ਤੁਸੀਂ ਦੇਖ ਰਹੇ ਹੋ Public Samana news. Himachal Pradesh ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਕਾਰਨ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ ਪੈਦਾ ਹੋ ਰਿਹਾ ਹੈ। ਉੱਥੇ ਹੀ ਪਟਿਆਲਾ ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਖਤਰੇ ਦੀ ਘੰਟੀ ਜਿਹੜੀ ਹੈ ਵੱਜ ਗਈ ਹੈ ਤੇ ਪੰਜਾਬ ਦਾ ਗਵਾਂਢੀ ਸੂਬਾ ਹਰਿਆਣਾ ਦੇ ਕੋਲ ਜਿਹੜੀ ਚੀਕਾ ਨਦੀ ਲੰਘਦੀ ਹੈ, ਤਾਂ ਉੱਥੇ ਰੋਜ਼ਾਨਾ ਹੀ ਜਿਹੜਾ ਪਾਣੀ ਦਾ ਲੈਵਲ ਹੈ ਉੱਪਰ ਜਾ ਰਿਹਾ ਹੈ। ਪਰ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਹਰਿਆਣਾ ਪ੍ਰਸ਼ਾਸਨ ਅੱਧੇ ਅੱਧੇ ਘੰਟੇ ਬਾਅਦ ਜਿਹੜਾ ਨਿਗਰਾਨੀ ਰੱਖ ਰਿਹਾ ਹੈ, ਪਰ ਇਸ ਟਾਈਮ ਜਿਹੜਾ ਪਾਣੀ ਦਾ ਲੈਵਲ ਹੈ ਸਾਢੇ ਚੌਦਾਂ ਤੋਂ ਪਾਰ ਹੋ ਚੁੱਕਿਆ ਹੈ। ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਜਿਹੜਾ ਡਰ ਲੱਗਦਾ ਤੇ ਲੋਕ ਜਿਹੜੇ ਨੇ ਪ੍ਰਸ਼ਾਸਨ ਨੂੰ ਅਪੀਲ ਵੀ ਕਰਦੇ ਨਜ਼ਰ ਆਉਂਦੇ ਨੇ, ਪਰ ਹਰਿਆਣਾ ਪ੍ਰਸ਼ਾਸਨ ਸੁਚੇਤ ਦਿਖਦਾ ਨਜ਼ਰ ਆਉਂਦਾ ਹੈ ਤੇ ਇਹ ਘੱਗਰ ਦਰਿਆ ਦੇ ਕੋਲ ਅੱਧੇ ਅੱਧੇ ਘੰਟੇ ਬਾਅਦ ਚਾਹੇ ਉਹ ਐਸਡੀਐਮ ਨੇ, ਚਾਹੇ ਨਹਿਰੀ ਵਿਭਾਗ ਹੈ, ਗੇੜਾ ਲਾਉਂਦੇ ਵੀ ਨਜ਼ਰ ਆਉਂਦੇ ਨੇ। ਜੇ ਗੱਲ ਕਰੀਏ ਦੋ ਹਜ਼ਾਰ ਤੇਈ ਦੇ ਵਿੱਚ ਤਾਂ ਪਹਿਲਾਂ ਵੀ ਜਿਹੜਾ ਨਦੀ ਦੇ ਵਿੱਚ ਜਿਹੜਾ ਪਾਣੀ ਆਉਣ ਦੇ ਨਾਲ ਪਟਿਆਲਾ ਜ਼ਿਲ੍ਹਾ ਤਕਰੀਬਨ ਅੱਧੇ ਤੋਂ ਜ਼ਿਆਦਾ ਜਿਹੜਾ ਨੁਕਸਾਨਿਆ ਗਿਆ ਸੀ ਤੇ ਨੀਵੇਂ ਇਲਾਕੇ ਦੇ ਲੋਕ ਜਿਹੜੇ ਨੇ ਉਸ ਦੀ ਲਪੇਟ ਦੇ ਵਿੱਚ ਆਏ ਸਨ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
हाँ जी, क्या नाम है आपका?
राम सैनी जी।
राम सिंह जी, ये जो घग्गर का पानी है ये बढ़ रहा है दिन पर दिन, कैसे के हालात कैसे हैं यहाँ के?
अभी तक तो सर नॉर्मल है हालात।
नॉर्मल है?
हाँ जी।
कोई आए थे कोई महकमे वाले बंदे यहाँ पे देखने वगैरह?
हाँ जी, बिल्कुल जी, बिल्कुल, आधे आधे घंटे बाद हर एक कोई आने लग रहा है जी। अभी एसडीएम साहब भी आए थे, एसडीओ साहब भी आए थे जी। तो अभी तो कंडीशन नॉर्मल है जी।
हम्म हम्म
अभी चौदह पॉइंट चार पे है जी, बीस तक।
आज ये जो है।
हाँ जी, बीस तक कोई दिक्कत नहीं है जी, बीस के बाद वे डेंजर पे जोन पे चला जाता है।
ठीक है, मतलब कि हालात जो है ठीक है भी।
अभी ठीक है।
वैसे पानी कम ज़्यादा भी हो रहा है ये बार बार?
अभी थोड़ा थोड़ा बढ़ने लग रहा है जी, पीछे से आ रही है जी थोड़ी रिपोर्ट भी कम होने की संभावना है जी थोड़ी।
ठीक है। पीछे कहाँ पे इस टाइम पानी ज़्यादा हो रहा है?
हाँ जी, अम्बाला साइड में भी थोड़ा ज़्यादा है जी पानी।
अम्बाला साइड ज़्यादा है।
हाँ जी।
ਠੀਕ ਹੈ। ਦਾ ਪਾਣੀ ਹੈ ਇਹ ਵੱਧ ਰਿਹਾ ਦਿਨ ਪਰ ਦਿਨ, ਕਿਵੇਂ ਲੱਗ ਰਿਹਾ ਉਰੇ ਹੁਣ, ਠੀਕ ਹੈ ਕੁਛ?
ਇੰਨਾ ਖਤਰਾ ਨਹੀਂ ਜੀ, ਇਹ ਕੋਈ ਐਸੀ ਕੋਈ ਗੱਲ ਨਹੀਂ ਹੈ।
ਹੂੰ
ਹੁਣ ਚੜ੍ਹ ਰਿਹਾ ਮਿੰਟ ਪਰ ਮਿੰਟੋਂ ਪਾਣੀ, ਉਹ ਚੜ੍ਹੀ ਜਾ ਰਿਹਾ, ਉਹ ਇੰਨਾ ਖਤਰੇ ਵਾਲਾ ਬਾਤ ਨਹੀਂ ਹਾਲੇ ਕੋਈ।
ਹੁਣ ਚੜੀ ਜਾ ਰਿਹਾ ਪਾਣੀ। ਪਿਛਲੀ ਵਾਰ ਵੀ ਇੱਥੇ ਹੀ ਵਧਿਆ ਸੀ ਪਾਣੀ?
ਨਾ, ਇਹ ਤੋਂ ਜ਼ਿਆਦਾ ਹੋ ਗਿਆ ਤਾ ਜੀ।
ਇਦੋਂ ਜ਼ਿਆਦਾ ਹੋ ਗਿਆ ਸੀ।
ਹਾਂ,
ਉਹ ਖਤਰੇ ਤੋਂ ਬਾਹਰ ਹੈ ਹਲੇ।
ਬਸ ਜੇ ਥੋੜ੍ਹਾ ਬਹੁਤਾ ਹੋਰ ਚੜ੍ਹੀ ਗਈ ਇਤਰੀਓਂ ਬਸ ਫੇਰ ਹੋ ਜਾਏਗਾ ਫਿਰ।
ਕੋਈ ਪ੍ਰਸ਼ਾਸਨ ਦੇ ਆ ਰਹੇ ਨੇ ਕੋਈ ਵਿਅਕਤੀ, ਕੋਈ ਨਹਿਰੀ ਵਿਭਾਗ ਦੇ ਕੋਈ?
ਪਿੱਛੇ ਤੇ ਪਾਣੀ ਕੀ ਜੀ?
ਹਾਂਜੀ।
ਹਾਂ ਜੀ ਹਾਂ, ਪਾਣੀ ਜਿਵੇਂ ਆ ਰਿਹਾ ਨਾ, ਕਬਾੜ ਵੀ ਬਦਲਣ ਦੀ ਸੰਭਾਵਨਾ ਹੈਗੀ ਆ।
ਅੱਛਾ, ਠੀਕ ਹੈ।
ਹਾਂ ਜੀ ਹਾਂ।
ਕੋਈ ਗੇੜਾ ਮਾਰਨ ਆਏ ਨੇ ਕੋਈ ਵਿਭਾਗ ਦੇ ਬੰਦੇ?
ਹਾਂ ਜੀ, ਆਏ ਤੇ ਜੀ।
ਆਏ ਸੀਗੇ?
ਹਾਂ ਜੀ ਹਾਂ, ਆਏ ਤੇ ਜੀ।
ਠੀਕ ਹੈ, ਠੀਕ।